ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਤਾਂ ਲਗਾਤਾਰ ਇਸ ਵਕਤ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਤੋਂ ਬਾਅਦ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਹੈ ਕਿ ਮੌਜੂਦਾ ਸਥਿਤੀ ਕਿਸ ਤਰੀਕੇ ਦੀ ਹੈ। ਦੂਜੇ ਪਾਸੇ ਉਸ ਵਕਤ ਜਦੋਂ ਸੰਸਥਾਵਾਂ ਆ ਰਹੀਆਂ ਸੀਗੀਆਂ ਰਾਸ਼ਨ ਪਾਣੀ ਲੈ ਕੇ, ਉਦੋਂ ਇੱਕ ਗੱਲ ਕਹੀ ਗਈ ਸੀ ਕਿਸਾਨਾਂ ਵੱਲੋਂ ਕਿ ਸਾਨੂੰ ਹੁਣ ਨਹੀਂ, ਹੁਣ ਤੋਂ ਬਾਅਦ ਜ਼ਰੂਰਤ ਹੈ ਜਦੋਂ ਅਸੀਂ ਫਸਲ ਬੀਜਣੀ ਹੈ। ਕਈ ਕਿਸਾਨ ਅਜਿਹੇ ਨੇ ਜਿਨ੍ਹਾਂ ਦੇ ਹੁਣ ਤੱਕ ਵੀ ਖੇਤ ਸਹੀ ਨਹੀਂ ਹੋ ਪਾਏ। ਉਹਨਾਂ ਦੀ ਬਾਂਹ ਫੜਨ ਲਈ ਇੱਕ ਸੰਸਥਾ ਅੱਗੇ ਆਈ ਹੈ। ਇਸ ਵਕਤ ਅਸੀਂ ਹਾਜੀ ਸਪਰਾ ਪਿੰਡ ਵਿੱਚ ਮੌਜੂਦ ਹਾਂ, ਤਾਂ ਇਹ ਸਮਾਨ ਲੈ ਕੇ ਇੱਥੇ ਸੰਸਥਾ ਦੇ ਲੋਕ ਪਹੁੰਚੇ ਹੋਏ ਨੇ। ਇੱਕ ਕਿਸਾਨ ਹੈ ਜਿਸ ਦੇ ਘਰ ਦੀ ਖਬਰ ਲਗਾਤਾਰ ਪ੍ਰਕਾਸ਼ਿਤ ਹੋਈ ਸੀਗੀ, ਤਾਂ ਉਹਨਾਂ ਦੇ ਘਰ ਵਿੱਚ ਖੇਤੀ ਦਾ ਸਾਰਾ ਸਮਾਨ, ਡੀਜ਼ਲ ਵਗੈਰਾ ਦੀ ਪਰਚੀ ਵਗੈਰਾ ਸਭ ਕੁਝ ਲੈ ਕੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲੇ ਜਿਹੜੇ ਲੋਕ ਪਹੁੰਚੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਸ ਤਰੀਕੇ ਦੀ ਇਨਫੋਰਮੇਸ਼ਨ ਸੀਗੀ ਇਸ ਪਰਿਵਾਰ ਬਾਰੇ, ਕਿਵੇਂ ਸਰਵੇ ਹੋਇਆ ਤੁਹਾਡੇ ਵੱਲੋਂ?
ਮੈਂ ਜੀ ਜਰਨੈਲ ਸਿੰਘ ਭੁੱਲਰ, ਪ੍ਰਧਾਨ ਪ੍ਰਕਿਰਤੀ ਕਲੱਬ ਜੀਰਾ ਸੰਸਥਾ ਇੱਕ ਸਾਡੀ, ਉੱਥੇ ਅਸੀਂ ਵਾਤਾਵਰਨ ਤੇ ਕੰਮ ਕਰਦੇ ਹਾਂ, ਲੇਕਿਨ ਉਹਦੇ ਨਾਲ ਨਾਲ ਅਸੀਂ ਜਿਹੜੇ ਹੜ੍ਹਾਂ ਦੇ ਉੱਤੇ ਵੀ ਜਿਹੜੇ ਆਪਦੇ ਹੜ੍ਹ ਪੀੜਤ ਭਰਾ ਨੇ ਉਹਨਾਂ ਦੀ ਸਹਾਇਤਾ, ਅੱਜ ਅਸੀਂ ਪੰਜਵੀਂ ਵਾਰ, ਪੰਜਵੀਂ ਖੇਪ ਹੈ ਸਾਡੀ, ਜਿਹਦੇ ਵਿੱਚ ਅਸੀਂ 23 ਪਰਿਵਾਰਾਂ ਦੀ, ਕਿਉਂਕਿ 21 20 ਪਰਿਵਾਰ ਪਹਿਲੋਂ ਸਿਲੈਕਟ ਕੀਤੇ ਸੀ, ਇੱਕਵਾਂ 22 ਆ ਦੋ ਅੱਜ ਪਰਿਵਾਰ ਸਾਡੇ ਉਹ ਵਿਚਾਰੇ ਲੋੜਵੰਦ ਸੀ ਤੇ ਉਹਨਾਂ ਨੂੰ ਅਸੀਂ ਮੌਕੇ ਤੇ ਸਹਾਇਤਾ ਦਿੱਤੀ। ਇਹ ਪਰਿਵਾਰ ਦੀ ਕਹਾਣੀ ਇਸ ਤਰ੍ਹਾਂ ਵੀ ਇਹਨਾਂ ਦੀ ਸਟੋਰੀ ਨਸ਼ਰ ਹੋਈ ਸੀ ਇਹ ਪ੍ਰਾਈਮ ਏਸ਼ੀਆ ਟੀਵੀ ਤੇ, ਤੇ ਉਹ ਅਸੀਂ ਦੇਖ ਕੇ ਫਿਰ ਇਹਨਾਂ ਤੱਕ ਪਹੁੰਚ ਕੀਤੀ, ਕਿਉਂਕਿ ਅਸੀਂ ਦੇਖਿਆ ਇਹਨਾਂ ਦੇ ਘਰ ਦੇ ਹਾਲਾਤ ਬੜੇ ਬਦਤਰ ਸੀ ਔਰ ਇਹ ਬੜੇ ਭਾਵੁਕ ਹੋ ਰਹੇ ਸੀ ਦੋਨੇ ਜੀ, ਸਰਦਾਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਮਿਸਿਸ ਸਾਡੀ ਭੈਣ ਜੀ। ਤੇ ਇਹਨਾਂ ਨੂੰ ਅਸੀਂ ਆਪਣੀ ਕਲੱਬ ਦੇ ਵਿੱਚ ਸਲਾਹ ਕੀਤੀ, ਯਾਰ ਇਸ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ, ਤੇ ਫੈਸਲਾ ਕੀਤਾ ਕੋਈ ਗੱਲ ਨਹੀਂ, ਇਹਨਾਂ ਦੀ ਸਾਰੀ ਜਿੰਨੀ ਇਹਨਾਂ ਕਣਕ ਬੀਜਣੀ ਹੈ ਕਣਕ ਅਸੀਂ ਬਿਜਵਾਵਾਂਗੇ, ਸਭ ਕੁਝ ਕਰਾਂਗੇ। ਤੇ ਉਸੇ ਲੜੀ ਦੇ ਵਿੱਚ ਹੀ ਅੱਜ ਅਸੀਂ ਇਹਨਾਂ ਦੇ ਕੋਲ, ਇਹਨਾਂ ਦੇ ਕਿਉਂਕਿ 5 ਕਿੱਲੇ ਕਣਕ ਬੀਜਣੀ ਹੈ, 5 ਕਿੱਲਿਆਂ ਦੀ ਖਾਦ, ਬੀਜ, ਦਵਾਈ ਤੇ ਡੀਜ਼ਲ ਦੀ ਅਸੀਂ ਇਹਨਾਂ ਨੂੰ ਪਰਚੀ ਪੇਮੈਂਟ ਪੈਟਰੋਲ ਪੰਪ ਤੇ ਜਮ੍ਹਾਂ ਕਰਾਤੀ ਹੈ, 10,000 ਰੁਪਏ ਦੀ ਪਰਚੀ ਇਹਨਾਂ ਨੂੰ ਅਸੀਂ ਦੇ ਦਿੱਤੀ ਹੈ। ਔਰ ਇਹਨਾਂ ਨੇ ਇੱਥੇ ਮੌਕੇ ਤੇ ਕਿ ਵੀ ਕਿਹਾ ਵੀ ਹੁਣ ਸਾਡੇ ਕੋਲ ਖਾਦ ਬੀਜ ਆ ਗਿਆ, ਤੇਲ ਵੀ ਆ ਗਿਆ, ਹੁਣ ਅਸੀਂ ਟਰੈਕਟਰ ਦੀ, ਤੇ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਅਸੀਂ ਟਰੈਕਟਰ ਵੀ ਭਿਜਵਾਵਾਂਗੇ ਆਪਣੀ ਕਲੱਬ ਵੱਲੋਂ, ਵੀ ਜੋ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿਓ ਜਦੋਂ ਤੁਸੀਂ ਪੈਲੀ ਵਾਹੁਣੀ ਹੋਵੇ, ਅਸੀਂ ਟਰੈਕਟਰ ਅਰੇਂਜ ਕਰਕੇ ਤੁਹਾਡੀ ਪੈਲੀ ਭਿਜਵਾ ਦਿਆਂਗੇ, ਕੋਈ ਗੱਲ ਨਹੀਂ। ਤੇ ਇਹ ਸਾਨੂੰ ਇੱਕ ਸੰਤੁਸ਼ਟੀ ਹੈ ਵੀ ਅਸੀਂ ਜਿਹੜਾ ਲੋੜਵੰਦ ਪਰਿਵਾਰ ਦੀ ਸਾਡੇ ਕਲੱਬ ਨੇ ਸਹਾਇਤਾ ਕੀਤੀ।
ਠੀਕ ਹੈ। ਤਾਂ ਇਹ ਬਾਈ ਜੀ ਨੇ ਜਿਨ੍ਹਾਂ ਦੇ ਕੋਲ ਪਹੁੰਚੇ ਹੋਏ ਨੇ ਇਸ ਵਕਤ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਕਿੰਨੀ ਕੁ ਫਸਲ ਖਰਾਬ ਹੋ ਗਈ ਸੀ, ਕੀ ਹਾਲਾਤ ਬਣ ਗਏ ਸੀ?
ਸਾਡਾ 5 ਕਿੱਲੇ ਝੋਨਾ, 5 ਦਾ 5 ਹੀ ਖਰਾਬ ਹੋਇਆ ਜੀ। ਹਾਂਜੀ, ਤੇ ਅਸੀਂ ਇਹ ਭਾਜੀ ਹੁਣੀ ਉੱਦਣ ਆਏ, ਇਹਨਾਂ ਨੂੰ ਅਸੀਂ ਵੀਡੀਓ ਬਣਾ ਕੇ ਲਗਾਏ, ਇਹਨਾਂ ਨੂੰ ਦੱਸਿਆ ਅਸੀਂ ਆਪਦੇ ਘਰ ਦੇ ਹਾਲਾਤ, ਤੇ ਇਹਨਾਂ ਨੇ ਸਾਡੀ ਮਦਦ ਕੀਤੀ ਆ। ਵੀਰ ਉਹਨਾਂ ਪ੍ਰਧਾਨ ਸਾਹਿਬ ਉਹਨਾਂ ਨੂੰ ਨੰਬਰ ਦਿੱਤਾ, ਨਾ ਸਾਡੀ ਵੀਡੀਓ ਦਿੱਤੀ। ਇਹ ਸਾਡੇ ਵਾਸਤੇ ਡੀਜ਼ਲ ਦੀ ਪਰਚੀ ਲੈ ਕੇ ਆਏ ਆ ਤੇ ਬੀ ਤੇ ਡਾਈ ਖਾਦ ਸਾਨੂੰ ਦੇ ਕੇ ਚੱਲੇ ਆ। ਟਰੈਕਟਰ ਵਾਸਤੇ ਵੀ ਸਾਨੂੰ ਇਹਨਾਂ ਨੇ ਕਿਹਾ ਵੀ ਜਦੋਂ ਤੁਹਾਡੀ ਪੈਲੀ ਬੱਤਰ ਆ ਗਈ, ਅਸੀਂ ਟਰੈਕਟਰ ਭੇਜ ਦਿਆਂਗੇ। ਅਸੀਂ ਬਹੁਤ ਬਹੁਤ ਟੀਮ ਦਾ ਧੰਨਵਾਦ ਕਰਦੇ ਹਾਂ।
ਹੁਣ ਤਾਂ ਨਹੀਂ ਕੋਈ ਕਮੀ?
ਨਹੀਂ ਜੀ, ਕੋਈ ਕਮੀ ਨਹੀਂ, ਸਾਡੀ ਕਣਕ ਬੀਜੀ ਗਈ, ਸਮਝੋ ਅੱਜ ਤੋਂ ਬੀਜੀ ਗਈ। ਹਾਂਜੀ।
ਖੁਸ਼ ਹੋ ਹੁਣ?
ਹਾਂ, ਬਹੁਤ ਖੁਸ਼ ਹਾਂ ਜੀ। ਹਾਂ।
ਮਾਤਾ ਜੀ ਠੀਕ ਹੋ?
ਹਾਂ, ਠੀਕ ਹੈ ਪੁੱਤ, ਹੁਣ ਤਾਂ ਖੁਸ਼ ਹਾਂ ਅਸੀਂ। ਅਸੀਂ ਤਾਂ ਧੰਨਵਾਦ ਕਰਦੇ ਇਹਨਾਂ ਦਾ, ਮਹਾਰਾਜ ਨੇ ਸਾਨੂੰ ਸੁਣ ਲਈ ਸਾਡੀ ਤੇ ਸਾਡੀ ਕਣਕ ਬੀਜੀ ਜਾਊਗੀ, ਅਸੀਂ ਪੈਰਾਂ ਸਿਰ ਹੋ ਜਾਂਗੇ। ਬਸ ਇੰਨਾ ਹੀ ਸਾਨੂੰ ਜ਼ਰੂਰਤ ਸੀ, ਅਸੀਂ ਆਨੇ ਸਾਡੀ ਫਸਲ ਬੀਜੀ ਜਾਵੇ।
ਉਸ ਵਕਤ ਲੱਗ ਰਿਹਾ ਜਦੋਂ ਸਾਰਾ ਕੁਝ ਬਰਬਾਦ ਹੋ ਗਿਆ ਸੀਗਾ?
ਉਦੋਂ ਨਹੀਂ ਕੁਛ ਵੀ ਸੁੱਝਦੀ ਉੜਦੀ, ਉਦੋਂ ਨਹੀਂ ਪਤਾ ਲੱਗਦਾ ਕੋਈ ਵੀ। ਅਜੇ ਤਾਈਂ ਵੀ ਅਜੇ ਇਹ ਪੈਲੀ 'ਚ ਗੇੜਾ ਮਾਰ ਆਏ, ਪਰ ਮੈਂ ਨਹੀਂ ਅਜੇ ਗਈ ਪੈਲੀ ਦੇ ਵਿੱਚ।
ਦੇਖਣੀ ਆਂਦੀ ਪਹਿਲੇ
ਪੈਲੀ ਵਿੱਚੋਂ ਫਸਲ ਬਰਬਾਦ ਹੋਈ ਫਿਰ ਨਹੀਂ ਨਾ ਵੇਖੀ ਜਾਂਦੀ।
ਬਿਲਕੁਲ ਬਾਈ ਜੀ, ਬਾਂਹ ਫੜ ਲਈ ਗਈ ਹੈ ਤੁਹਾਡੇ ਵੱਲੋਂ, ਸੰਸਥਾ ਵੱਲੋਂ ਇਹਨਾਂ ਦੀ। ਤਾਂ ਹਾਲ ਹੁਣ ਤੱਕ ਵੀ ਮਾਤਾ ਜੀ ਬਹੁਤ ਜਜ਼ਬਾਤੀ ਹੋਏ, ਭਾਵੁਕ ਹੋਏ ਗਏ ਨੇ। ਬਿਲਕੁਲ ਇਸ ਤਰੀਕੇ ਦੇ ਹੌਸਲੇ ਦੀ ਇਸ ਵਕਤ ਪੰਜਾਬ ਵਿੱਚ ਲੋੜ ਹੈ। ਜਦੋਂ ਕਹਿੰਦੇ ਕਿ ਪਰਮਾਤਮਾ ਵੀ ਕਿਸੇ ਰੂਪ ਵਿੱਚ ਆਉਂਦਾ ਤਾਂ ਇਸ ਤਰੀਕੇ ਨਾਲ ਬਾਂਹ ਫੜੀ ਜਾਂਦੀ ਹੈ। ਬਾਈ ਜੀ, ਪਰਿਵਾਰ ਕਾਫੀ ਸੰਤੁਸ਼ਟ ਅੱਜ, ਕਹਿੰਦੇ ਬੜੇ ਮਾੜੇ ਹਾਲਾਤ ਹੋ ਗਏ ਸੀਗੇ, ਹੁਣ ਤੱਕ ਪਹਿਲੇ 'ਚ ਗੇੜਾ ਮਾਤਾ ਜੀ ਨਹੀਂ ਲਾਇਆ, ਕੋਈ ਹਾਲਾਤ ਨਹੀਂ ਵੇਖੇ ਜਾਂਦੇ। ਹੁਣ ਕਿਵੇਂ ਦਾ ਲੱਗ ਰਿਹਾ ਪਰਿਵਾਰ ਨੂੰ ਮਿਲੇ?
ਅਸੀਂ ਅੱਜ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਤੇ ਅੱਜ ਅਸੀਂ ਇਸ ਪਰਿਵਾਰ ਦੀ ਮਦਦ ਕਰਨ ਆਏ ਹਾਂ। ਇਹਨਾਂ ਨੂੰ ਅਸੀਂ 5 ਬੋਰੀਆਂ ਖਾਦ ਤੇ 5 ਕਿੱਲਿਆਂ ਦਾ ਬੀਜ ਤੇ 10,000 ਦਾ ਡੀਜ਼ਲ ਅਸੀਂ ਪਰਿਵਾਰ ਦੀ ਮਦਦ ਕਰਕੇ ਚੱਲੇ ਹਾਂ। ਇਸ ਗੱਲ 'ਤੇ ਸਾਡੇ ਮਨ ਨੂੰ ਬੜੀ ਖੁਸ਼ੀ ਆ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਕਰਾਈ ਜਾਵੇ ਤੇ ਅਸੀਂ ਕਰਦੇ ਰਹੀਏ।
ਠੀਕ ਹੈ, ਬਿਲਕੁਲ ਤੁਸੀਂ ਹਾਲਾਤ ਵੇਖੋਗੇ ਤਾਂ ਇਸ ਘਰ ਦਾ ਸਮਾਨ ਹੁਣ ਤੱਕ ਵੀ ਬਾਹਰ ਰੱਖਿਆ ਹੋਇਆ ਇਹਨਾਂ ਨੇ ਕੱਢ ਕੇ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਹੁਣ ਤੱਕ ਵੀ ਠੀਕ ਨਹੀਂ ਨੇ। ਕਹਿੰਦੇ ਕਿ ਛੱਤਾਂ ਘਰ ਦੀਆਂ ਸਹੀ ਨਹੀਂ ਨੇ, ਜਿਸ ਕਰਕੇ ਸਮਾਨ ਹੁਣ ਤੱਕ ਬਾਹਰ ਰੱਖਿਆ ਗਿਆ। ਹਾਲ ਦੀ ਘੜੀ ਇਸ ਸੰਸਥਾ ਵੱਲੋਂ ਬਾਂਹ ਜ਼ਰੂਰ ਫੜ ਲਈ ਗਈ ਹੈ ਅਤੇ ਇਸ ਤਰੀਕੇ ਨਾਲ ਇਸ ਵਕਤ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ ਤੁਹਾਡੇ ਸਾਥ ਦੀ।
ਕਿ ਪਾਣੀ ਉਤਰ ਗਿਆ ਹੈ, ਉਤਰਨਾ ਸ਼ੁਰੂ ਹੋ ਗਿਆ, ਕਾਫੀ ਇਲਾਕੇ ਚੋਂ ਨਿਕਲ ਚੁੱਕਿਆ ਹੈ, ਪਰ ਇਸ ਵਕਤ ਜਿਹੜੇ ਲੋੜ ਹੈਗੀ ਹੈ, ਜਿਸ ਤਰੀਕੇ ਤੇ ਸਮਾਨ ਪਹੁੰਚਾਇਆ ਗਿਆ, ਪੂਰੀ ਫਸਲ ਦਾ ਬੀਜ ਤੋਂ ਲੈ ਕੇ ਦਵਾਈਆਂ ਤੱਕ, ਡੀਜ਼ਲ ਤੱਕ ਅਤੇ ਟਰੈਕਟਰ ਤੱਕ ਦੀ ਸਹਾਇਤਾ ਕੀਤੀ ਜਾ ਰਹੀ ਹੈ। ਇਸ ਤਰੀਕੇ ਦੀ ਮਦਦ ਇਸ ਵਕਤ ਪੰਜਾਬ ਦੇ ਉਸ ਹਿੱਸੇ ਨੂੰ ਹੈਗੀ ਹੈ ਜੋ ਕਿ ਹੜ੍ਹ ਦੀ ਮਾਰ ਹੇਠ ਆਇਆ ਹੈ। ਤਾਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਜਿਹੇ ਕਿਸਾਨਾਂ ਦਾ ਸਾਥ ਜਿਹੜਾ ਹੈਗਾ ਜ਼ਰੂਰ ਦਿੱਤਾ ਜਾਵੇ। ਤਾਂ ਲਗਾਤਾਰ ਇਸ ਵਕਤ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਤੋਂ ਬਾਅਦ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਹੈ ਕਿ ਮੌਜੂਦਾ ਸਥਿਤੀ ਕਿਸ ਤਰੀਕੇ ਦੀ ਹੈ। ਦੂਜੇ ਪਾਸੇ ਉਸ ਵਕਤ ਜਦੋਂ ਸੰਸਥਾਵਾਂ ਆ ਰਹੀਆਂ ਸੀਗੀਆਂ ਰਾਸ਼ਨ ਪਾਣੀ ਲੈ ਕੇ, ਉਦੋਂ ਇੱਕ ਗੱਲ ਕਹੀ ਗਈ ਸੀ ਕਿਸਾਨਾਂ ਵੱਲੋਂ ਕਿ ਸਾਨੂੰ ਹੁਣ ਨਹੀਂ, ਹੁਣ ਤੋਂ ਬਾਅਦ ਜ਼ਰੂਰਤ ਹੈ ਜਦੋਂ ਅਸੀਂ ਫਸਲ ਬੀਜਣੀ ਹੈ। ਕਈ ਕਿਸਾਨ ਅਜਿਹੇ ਨੇ ਜਿਨ੍ਹਾਂ ਦੇ ਹੁਣ ਤੱਕ ਵੀ ਖੇਤ ਸਹੀ ਨਹੀਂ ਹੋ ਪਾਏ। ਉਹਨਾਂ ਦੀ ਬਾਂਹ ਫੜਨ ਲਈ ਇੱਕ ਸੰਸਥਾ ਅੱਗੇ ਆਈ ਹੈ। ਇਸ ਵਕਤ ਅਸੀਂ ਹਾਜੀ ਸਬਰਾ ਪਿੰਡ ਵਿੱਚ ਮੌਜੂਦ ਹਾਂ, ਤਾਂ ਇਹ ਸਮਾਨ ਲੈ ਕੇ ਇੱਥੇ ਸੰਸਥਾ ਦੇ ਲੋਕ ਪਹੁੰਚੇ ਹੋਏ ਨੇ। ਇੱਕ ਕਿਸਾਨ ਹੈ ਜਿਸ ਦੇ ਘਰ ਦੀ ਖਬਰ ਲਗਾਤਾਰ ਪ੍ਰਕਾਸ਼ਿਤ ਹੋਈ ਸੀਗੀ, ਤਾਂ ਉਹਨਾਂ ਦੇ ਘਰ ਵਿੱਚ ਖੇਤੀ ਦਾ ਸਾਰਾ ਸਮਾਨ, ਡੀਜ਼ਲ ਵਗੈਰਾ ਦੀ ਪਰਚੀ ਵਗੈਰਾ ਸਭ ਕੁਝ ਲੈ ਕੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲੇ ਜਿਹੜੇ ਲੋਕ ਪਹੁੰਚੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਸ ਤਰੀਕੇ ਦੀ ਇਨਫੋਰਮੇਸ਼ਨ ਸੀਗੀ ਇਸ ਪਰਿਵਾਰ ਬਾਰੇ, ਕਿਵੇਂ ਸਰਵੇ ਹੋਇਆ ਤੁਹਾਡੇ ਵੱਲੋਂ?
ਮੈਂ ਜੀ ਜਰਨੈਲ ਸਿੰਘ ਭੁੱਲਰ, ਪ੍ਰਧਾਨ ਪ੍ਰਕਿਰਤੀ ਕਲੱਬ ਜੀਰਾ ਸੰਸਥਾ ਇੱਕ ਸਾਡੀ, ਉੱਥੇ ਅਸੀਂ ਵਾਤਾਵਰਨ ਤੇ ਕੰਮ ਕਰਦੇ ਹਾਂ, ਲੇਕਿਨ ਉਹਦੇ ਨਾਲ ਨਾਲ ਅਸੀਂ ਜਿਹੜੇ ਹੜ੍ਹਾਂ ਦੇ ਉੱਤੇ ਵੀ ਜਿਹੜੇ ਆਪਦੇ ਹੜ੍ਹ ਪੀੜਤ ਭਰਾ ਨੇ ਉਹਨਾਂ ਦੀ ਸਹਾਇਤਾ। ਅੱਜ ਅਸੀਂ ਪੰਜਵੀਂ ਵਾਰ, ਪੰਜਵੀਂ ਖੇਪ ਹੈ ਸਾਡੀ, ਜਿਹਦੇ ਵਿੱਚ ਅਸੀਂ 23 ਪਰਿਵਾਰਾਂ ਦੀ, ਕਿਉਂਕਿ 21 20 ਪਰਿਵਾਰ ਪਹਿਲੋਂ ਸਿਲੈਕਟ ਕੀਤੇ ਸੀ, ਇੱਕਵਾਂ 22 ਆ ਦੋ ਅੱਜ ਪਰਿਵਾਰ ਸਾਡੇ ਉਹ ਵਿਚਾਰੇ ਲੋੜਵੰਦ ਸੀ ਤੇ ਉਹਨਾਂ ਨੂੰ ਅਸੀਂ ਮੌਕੇ ਤੇ ਸਹਾਇਤਾ ਦਿੱਤੀ। ਇਹ ਪਰਿਵਾਰ ਦੀ ਕਹਾਣੀ ਇਸ ਤਰ੍ਹਾਂ ਵੀ ਇਹਨਾਂ ਦੀ ਸਟੋਰੀ ਨਸ਼ਰ ਹੋਈ ਸੀ ਇਹ ਪ੍ਰਾਈਮ ਏਸ਼ੀਆ ਟੀਵੀ ਤੇ, ਤੇ ਉਹ ਅਸੀਂ ਦੇਖ ਕੇ ਫਿਰ ਇਹਨਾਂ ਤੱਕ ਪਹੁੰਚ ਕੀਤੀ, ਕਿਉਂਕਿ ਅਸੀਂ ਦੇਖਿਆ ਇਹਨਾਂ ਦੇ ਘਰ ਦੇ ਹਾਲਾਤ ਬੜੇ ਬਦਤਰ ਸੀ ਔਰ ਇਹ ਬੜੇ ਭਾਵੁਕ ਹੋ ਰਹੇ ਸੀ ਦੋਨੇ ਜੀ, ਸਰਦਾਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਮਿਸਿਸ ਸਾਡੀ ਭੈਣ ਜੀ। ਤੇ ਇਹਨਾਂ ਨੂੰ ਅਸੀਂ ਆਪਣੀ ਕਲੱਬ ਦੇ ਵਿੱਚ ਸਲਾਹ ਕੀਤੀ, ਯਾਰ ਇਸ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ, ਤੇ ਫੈਸਲਾ ਕੀਤਾ ਕੋਈ ਗੱਲ ਨਹੀਂ, ਇਹਨਾਂ ਦੀ ਸਾਰੀ ਜਿੰਨੀ ਇਹਨਾਂ ਕਣਕ ਬੀਜਣੀ ਹੈ ਕਣਕ ਅਸੀਂ ਬਿਜਵਾਵਾਂਗੇ, ਸਭ ਕੁਝ ਕਰਾਂਗੇ। ਤੇ ਉਸੇ ਲੜੀ ਦੇ ਵਿੱਚ ਹੀ ਅੱਜ ਅਸੀਂ ਇਹਨਾਂ ਦੇ ਕੋਲ, ਕਿਉਂਕਿ 5 ਕਿੱਲੇ ਕਣਕ ਬੀਜਣੀ ਹੈ, 5 ਕਿੱਲਿਆਂ ਦੀ ਖਾਦ, ਬੀਜ, ਦਵਾਈ ਤੇ ਡੀਜ਼ਲ ਦੀ ਅਸੀਂ ਇਹਨਾਂ ਨੂੰ ਪਰਚੀ ਪੇਮੈਂਟ ਪੈਟਰੋਲ ਪੰਪ ਤੇ ਜਮ੍ਹਾਂ ਕਰਾਤੀ ਹੈ, 10,000 ਰੁਪਏ ਦੀ ਪਰਚੀ ਇਹਨਾਂ ਨੂੰ ਅਸੀਂ ਦੇ ਦਿੱਤੀ ਹੈ। ਔਰ ਇਹਨਾਂ ਨੇ ਇੱਥੇ ਮੌਕੇ ਤੇ ਕਿ ਵੀ ਕਿਹਾ ਵੀ ਹੁਣ ਸਾਡੇ ਕੋਲ ਖਾਦ ਬੀਜ ਆ ਗਿਆ, ਤੇਲ ਵੀ ਆ ਗਿਆ, ਹੁਣ ਅਸੀਂ ਟਰੈਕਟਰ ਦੀ, ਤੇ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਅਸੀਂ ਟਰੈਕਟਰ ਵੀ ਭਿਜਵਾਵਾਂਗੇ ਆਪਣੀ ਕਲੱਬ ਵੱਲੋਂ, ਵੀ ਜੋ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿਓ ਜਦੋਂ ਤੁਸੀਂ ਪੈਲੀ ਵਾਹੁਣੀ ਹੋਵੇ, ਅਸੀਂ ਟਰੈਕਟਰ ਅਰੇਂਜ ਕਰਕੇ ਤੁਹਾਡੀ ਪੈਲੀ ਬਿਜਵਾ ਦਿਆਂਗੇ, ਕੋਈ ਗੱਲ ਨਹੀਂ। ਤੇ ਇਹ ਸਾਨੂੰ ਇੱਕ ਸੰਤੁਸ਼ਟੀ ਹੈ ਵੀ ਅਸੀਂ ਜਿਹੜਾ ਲੋੜਵੰਦ ਪਰਿਵਾਰ ਦੀ ਸਾਡੇ ਕਲੱਬ ਨੇ ਸਹਾਇਤਾ ਕੀਤੀ।
ਠੀਕ ਹੈ। ਤਾਂ ਇਹ ਬਾਈ ਜੀ ਨੇ ਜਿਨ੍ਹਾਂ ਦੇ ਕੋਲ ਪਹੁੰਚੇ ਹੋਏ ਨੇ ਇਸ ਵਕਤ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਕਿੰਨੀ ਕੁ ਫਸਲ ਖਰਾਬ ਹੋ ਗਈ ਸੀ, ਕੀ ਹਾਲਾਤ ਬਣ ਗਏ ਸੀ?
ਸਾਡਾ 5 ਕਿੱਲੇ ਝੋਨਾ, ਪੰਜ ਦਾ ਪੰਜ ਹੀ ਖਰਾਬ ਹੋਇਆ ਜੀ। ਹਾਂਜੀ, ਤੇ ਅਸੀਂ ਇਹ ਭਾਜੀ ਹੁਣੀ ਉੱਦਣ ਆਏ, ਇਹਨਾਂ ਨੂੰ ਅਸੀਂ ਵੀਡੀਓ ਬਣਾ ਕੇ ਲਗਾਏ, ਇਹਨਾਂ ਨੂੰ ਦੱਸਿਆ ਅਸੀਂ ਆਪਦੇ ਘਰ ਦੇ ਹਾਲਾਤ, ਤੇ ਇਹਨਾਂ ਨੇ ਸਾਡੀ ਮਦਦ ਕੀਤੀ ਆ। ਵੀਰ ਉਹਨਾਂ ਪ੍ਰਧਾਨ ਸਾਹਿਬ ਉਹਨਾਂ ਨੂੰ ਨੰਬਰ ਦਿੱਤਾ, ਨਾ ਸਾਡੀ ਵੀਡੀਓ ਦਿੱਤੀ। ਇਹ ਸਾਡੇ ਵਾਸਤੇ ਡੀਜ਼ਲ ਦੀ ਪਰਚੀ ਲੈ ਕੇ ਆਏ ਆ ਤੇ ਬੀ ਤੇ ਡਾਈ ਖਾਦ ਸਾਨੂੰ ਦੇ ਕੇ ਚੱਲੇ ਆ। ਟਰੈਕਟਰ ਵਾਸਤੇ ਵੀ ਸਾਨੂੰ ਇਹਨਾਂ ਨੇ ਕਿਹਾ ਵੀ ਜਦੋਂ ਤੁਹਾਡੀ ਪੈਲੀ ਵੱਤਰ ਆ ਗਈ, ਅਸੀਂ ਟਰੈਕਟਰ ਭੇਜ ਦਿਆਂਗੇ। ਅਸੀਂ ਬਹੁਤ ਬਹੁਤ ਟੀਮ ਦਾ ਧੰਨਵਾਦ ਕਰਦੇ ਹਾਂ।
ਹੁਣ ਤਾਂ ਨਹੀਂ ਕੋਈ ਕਮੀ?
ਨਹੀਂ ਜੀ, ਕੋਈ ਕਮੀ ਨਹੀਂ। ਸਾਡੀ ਕਣਕ ਬੀਜੀ ਗਈ, ਸਮਝੋ ਅੱਜ ਤੋਂ ਬੀਜੀ ਗਈ। ਹਾਂਜੀ।
ਖੁਸ਼ ਹੋ ਹੁਣ?
ਹਾਂ, ਬਹੁਤ ਖੁਸ਼ ਹਾਂ ਜੀ। ਹਾਂ।
ਮਾਤਾ ਜੀ, ਠੀਕ ਹੋ?
ਹਾਂ, ਠੀਕ ਹੈ ਪੁੱਤ, ਹੁਣ ਤਾਂ ਖੁਸ਼ ਹਾਂ ਅਸੀਂ। ਅਸੀਂ ਤਾਂ ਧੰਨਵਾਦ ਕਰਦੇ ਇਹਨਾਂ ਦਾ। ਮਹਾਰਾਜ ਨੇ ਸਾਨੂੰ ਸੁਣ ਲਈ ਸਾਡੀ ਤੇ ਸਾਡੀ ਕਣਕ ਬੀਜੀ ਜਾਊਗੀ, ਅਸੀਂ ਪੈਰਾਂ ਸਿਰ ਹੋ ਜਾਵਾਂਗੇ। ਬਸ ਇੰਨਾ ਹੀ ਸਾਨੂੰ ਜ਼ਰੂਰਤ ਸੀ, ਅਸੀਂ ਆਨੇ ਸਾਡੀ ਫਸਲ ਬੀਜੀ ਜਾਵੇ।
ਉਸ ਵਕਤ ਲੱਗ ਰਿਹਾ ਜਦੋਂ ਸਾਰਾ ਕੁਝ ਬਰਬਾਦ ਹੋ ਗਿਆ ਸੀਗਾ?
ਉਦੋਂ ਨਹੀਂ ਕੁਛ ਵੀ ਸੁੱਝਦੀ ਉੜਦੀ, ਉਦੋਂ ਨਹੀਂ ਪਤਾ ਲੱਗਦਾ ਕੋਈ ਵੀ। ਅਜੇ ਤਾਈਂ ਵੀ ਅਜੇ ਇਹ ਪੈਲੀ 'ਚ ਗੇੜਾ ਮਾਰ ਆਏ, ਪਰ ਮੈਂ ਨਹੀਂ ਅਜੇ ਗਈ ਪੈਲੀ ਦੇ ਵਿੱਚ।
ਦੇਖਣੀ ਆਂਦੀ ਪਹਿਲੇ?
ਪੈਲੀ ਵਿੱਚੋਂ ਫਸਲ ਬਰਬਾਦ ਹੋਈ, ਫਿਰ ਨਹੀਂ ਨਾ ਵੇਖੀ ਜਾਂਦੀ।
ਤਾਂ ਬਿਲਕੁਲ ਬਾਈ ਜੀ, ਬਾਂਹ ਫੜ ਲਈ ਗਈ ਹੈ ਤੁਹਾਡੇ ਵੱਲੋਂ, ਸੰਸਥਾ ਵੱਲੋਂ ਇਹਨਾਂ ਦੀ। ਤਾਂ ਹਾਲ ਹੁਣ ਤੱਕ ਵੀ ਮਾਤਾ ਜੀ ਬਹੁਤ ਜਜ਼ਬਾਤੀ ਹੋਏ, ਭਾਵੁਕ ਹੋਏ ਗਏ ਨੇ। ਬਿਲਕੁਲ ਇਸ ਤਰੀਕੇ ਦੇ ਹੌਸਲੇ ਦੀ ਇਸ ਵਕਤ ਪੰਜਾਬ ਵਿੱਚ ਲੋੜ ਹੈ। ਜਦੋਂ ਕਹਿੰਦੇ ਕਿ ਪਰਮਾਤਮਾ ਵੀ ਕਿਸੇ ਰੂਪ ਵਿੱਚ ਆਉਂਦਾ ਤਾਂ ਇਸ ਤਰੀਕੇ ਨਾਲ ਬਾਂਹ ਫੜੀ ਜਾਂਦੀ ਹੈ। ਬਾਈ ਜੀ, ਪਰਿਵਾਰ ਕਾਫੀ ਸੰਤੁਸ਼ਟ ਅੱਜ, ਕਹਿੰਦੇ ਬੜੇ ਮਾੜੇ ਹਾਲਾਤ ਹੋ ਗਏ ਸੀਗੇ, ਹੁਣ ਤੱਕ ਪਿੰਡ 'ਚ ਗੇੜਾ ਮਾਤਾ ਜੀ ਨਹੀਂ ਲਾਇਆ ਵੀ ਹਾਲਾਤ ਨਹੀਂ ਵੇਖੇ ਜਾਂਦੇ। ਹੁਣ ਕਿਵੇਂ ਦਾ ਲੱਗ ਰਿਹਾ ਪਰਿਵਾਰ ਨੂੰ ਮਿਲੇ?
ਅਸੀਂ ਅੱਜ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਤੇ ਅੱਜ ਅਸੀਂ ਇਸ ਪਰਿਵਾਰ ਦੀ ਮਦਦ ਕਰਨ ਆਏ ਹਾਂ। ਇਹਨਾਂ ਨੂੰ ਅਸੀਂ 5 ਬੋਰੀਆਂ ਖਾਦ ਤੇ 5 ਕਿੱਲਿਆਂ ਦਾ ਬੀਜ ਤੇ 10,000 ਦਾ ਡੀਜ਼ਲ ਅਸੀਂ ਪਰਿਵਾਰ ਦੀ ਮਦਦ ਕਰਕੇ ਚੱਲੇ ਹਾਂ। ਇਸ ਗੱਲ ਤੇ ਸਾਡੇ ਮਨ ਨੂੰ ਬੜੀ ਖੁਸ਼ੀ ਆ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਕਰਾਈ ਜਾਵੇ ਤੇ ਅਸੀਂ ਕਰਦੇ ਰਹੀਏ।
ਬਿਲਕੁਲ, ਤੁਸੀਂ ਹਾਲਾਤ ਵੇਖੋਗੇ ਤਾਂ ਇਸ ਘਰ ਦਾ ਸਮਾਨ ਹੁਣ ਤੱਕ ਵੀ ਬਾਹਰ ਰੱਖਿਆ ਹੋਇਆ ਇਹਨਾਂ ਨੇ ਕੱਢ ਕੇ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਹੁਣ ਤੱਕ ਵੀ ਠੀਕ ਨਹੀਂ ਨੇ। ਕਹਿੰਦੇ ਕਿ ਛੱਤਾਂ ਘਰ ਦੀਆਂ ਸਹੀ ਨਹੀਂ ਨੇ, ਜਿਸ ਕਰਕੇ ਸਮਾਨ ਹੁਣ ਤੱਕ ਬਾਹਰ ਰੱਖਿਆ ਗਿਆ। ਹਾਲ ਦੀ ਘੜੀ ਇਸ ਸੰਸਥਾ ਵੱਲੋਂ ਬਾਂਹ ਜ਼ਰੂਰ ਫੜ ਲਈ ਗਈ ਹੈ ਅਤੇ ਇਸ ਤਰੀਕੇ ਨਾਲ ਇਸ ਵਕਤ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ ਤੁਹਾਡੇ ਸਾਥ ਦੀ ਕਿ ਪਾਣੀ ਉੱਤਰ ਗਿਆ ਹੈ, ਉਤਰਨਾ ਸ਼ੁਰੂ ਹੋ ਗਿਆ, ਕਾਫੀ ਇਲਾਕੇ ਚੋਂ ਨਿਕਲ ਚੁੱਕਿਆ ਹੈ, ਪਰ ਇਸ ਵਕਤ ਜਿਹੜੇ ਲੋੜ ਹੈਗੀ ਹੈ, ਜਿਸ ਤਰੀਕੇ ਤੇ ਸਮਾਨ ਪਹੁੰਚਾਇਆ ਗਿਆ, ਪੂਰੀ ਫਸਲ ਦਾ ਬੀਜ ਤੋਂ ਲੈ ਕੇ ਦਵਾਈਆਂ ਤੱਕ, ਡੀਜ਼ਲ ਤੱਕ ਅਤੇ ਟਰੈਕਟਰ ਤੱਕ ਦੀ ਸਹਾਇਤਾ ਕੀਤੀ ਜਾ ਰਹੀ ਹੈ। ਇਸ ਤਰੀਕੇ ਦੀ ਮਦਦ ਇਸ ਵਕਤ ਪੰਜਾਬ ਦੇ ਉਸ ਹਿੱਸੇ ਨੂੰ ਹੈਗੀ ਹੈ ਜੋ ਕਿ ਹੜ੍ਹ ਦੀ ਮਾਰ ਹੇਠ ਆਇਆ ਹੈ। ਤਾਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਜਿਹੇ ਕਿਸਾਨਾਂ ਦਾ ਸਾਥ ਜਿਹੜਾ ਹੈਗਾ ਜ਼ਰੂਰ ਦਿੱਤਾ ਜਾਵੇ। ਜੀਰਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।